Punjabi Radio U S A ਦੇ ਵਿਹੜੇ ਵਿੱਚ ਇਕੱਠੇ ਹੋਏ ਭੈਣੋ, ਭਰਾਵੋ, ਸਾਰਿਆਂ ਨੂੰ ਬਹੁਤ ਹੀ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। Punjabi ਬੋਲੀ ਬਾਰੇ ਪਹਿਲੇ ਤਾਂ ਮੈਂ ਧੰਨਵਾਦ ਕਰਦਾ ਇਹਨਾਂ ਦਾ, Punjabi Radio U S A ਦਾ, ਜਿਨ੍ਹਾਂ ਨੇ ਇਹ Punjabi ਬੋਲੀ ਬਾਰੇ ਫਿਕਰ ਕਰਦਿਆਂ ਇਹ ਪ੍ਰੋਗਰਾਮ ਰੱਖਿਆ ਇੱਥੇ। Punjabi ਬਾਰੇ ਸਾਨੂੰ ਹਮੇਸ਼ਾ ਹੀ ਜਿਹੜੀ ਚਿੰਤਾ ਰਹੀ ਹੈ ਅਤੇ ਰਹਿੰਦੀ ਹੈ, ਕਿਉਂਕਿ ਬਹੁਤ ਚਿਰ ਹੋ ਗਿਆ ਇਹ ਗੱਲ ਹੁੰਦੀ ਨੂੰ ਕਿ Punjabi ਬੋਲੀ ਜਿਹੜੀ ਆ ਉਹ ਵੀਹ ਸਾਲ 'ਚ ਮਰ ਜਾਣੀ, ਉਹ ਪੰਜਾਹ ਸਾਲ 'ਚ ਖਤਮ ਹੋ ਜਾਣੀ ਹੈ। ਪਰ ਚਲੋ ਅਸੀਂ ਆਪਣਾ ਜ਼ੋਰ ਲਾ ਰਹੇ ਹਾਂ। ਸਾਡੀ ਸੰਸਥਾ ਇੰਡੋ ਯੂ ਐਸ ਹੈਰੀਟੇਜ ਵੱਲੋਂ ਪਿਛਲੇ ਤਕਰੀਬਨ ਦੋ ਹਜ਼ਾਰ ਸੱਤ ਅੱਠ ਤੋਂ ਲੈ ਕੇ ਹੁਣ ਤੱਕ ਹਰ ਸਾਲ Punjabi ਚੇਤਨਾ ਦਿਵਸ ਮਨਾਇਆ ਜਾਂਦਾ ਹੈ, ਜਿਹਦੇ ਵਿੱਚ Punjabi ਬਾਰੇ ਗੱਲ ਕੀਤੀ ਜਾਂਦੀ ਹੈ ਅਤੇ Punjabi ਬਾਰੇ ਕਵਿਤਾਵਾਂ ਅਤੇ ਹੋਰ ਗੱਲਾਂ ਕੀਤੀਆਂ ਜਾਂਦੀਆਂ। ਸੋ ਉਸ ਚੇਤਨਾ ਦਿਵਸ ਇਸੇ ਗੱਲ ਦਾ ਹੀ ਇੱਕ ਹਿੱਸਾ ਹੈ ਕਿ ਅਸੀਂ ਆਪਣੀ Punjabi ਬੋਲੀ ਬਾਰੇ ਜਿਹੜਾ ਫਿਕਰ ਕਰਦੇ ਹਾਂ, ਉਹਨੂੰ ਆਪਾਂ ਅੱਗੇ ਲੈ ਕੇ ਜਾਈਏ। ਅੱਜ ਦੇ ਪ੍ਰੋਗਰਾਮ ਵਿੱਚ ਜਿਹੜਾ ਮੁੱਦਾ ਇਸ ਵੇਲੇ ਭਾਰੂ ਹੋਇਆ, ਉਹ ਮੇਰੇ ਦਿਮਾਗ ਦੇ ਵਿੱਚ ਬੈਠਾ ਹੋਇਆ ਸੀਗਾ ਕਿ ਜਿਹੜਾ ਇੱਥੋਂ ਲੋਕਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ, ਪਰਦੇਸ ਜਿਹੜੇ ਆਏ ਆ ਬੱਚੇ, ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਅਤੇ ਉਹ ਜਿਵੇਂ ਵੀ ਆਏ ਆ, ਕੋਈ ਗਲਤ ਤਰੀਕੇ ਨਾਲ ਆਇਆ, ਕੋਈ ਸਹੀ ਆਇਆ, ਕੋਈ ਕਿਵੇਂ ਕੋਈ ਕਿਵੇਂ, ਚਲੋ। ਅਤੇ ਜਦੋਂ ਇੰਡੀਆ ਜਾਈਦਾ ਸੀ ਪਿੱਛੇ ਜੇ, ਅੱਜ ਤੋਂ ਕੋਈ ਪੰਦਰਾਂ ਵੀਹ ਸਾਲ ਪਹਿਲਾਂ ਮੈਂ ਇੰਡੀਆ ਗਿਆ, ਅਤੇ ਉੱਥੇ ਜਦੋਂ ਜਦੋਂ ਵੀ ਜਾਈਦਾ ਸੀ, ਹਰੇਕ ਵਾਰੀ ਭਤੀਜੇ ਜਾਂ ਹੋਰ ਘਰਾਂ 'ਚੋਂ ਜਾਂ ਰਿਸ਼ਤੇਦਾਰਾਂ ਦੇ ਬੱਚੇ, ਉਹਨਾਂ ਨੇ ਕਹਿਣਾ ਸਾਨੂੰ ਵੀ ਅਮਰੀਕਾ ਲੈ ਚੱਲੋ। ਅਤੇ ਮੈਨੂੰ ਐਂ ਲੱਗਣਾ ਵੀ ਮੈਂ ਤਾਂ ਆਪ ਅਮਰੀਕਾ ਆ ਕੇ ਵੀ ਮੈਨੂੰ ਆਉਣਾ ਨਹੀਂ ਚਾਹੀਦਾ ਸੀ, ਉੱਥੇ ਰਹਿ ਕੇ ਜਿਹੜੇ ਹਾਲਾਤ ਹੈ ਉਹਨਾਂ ਦਾ ਸਾਹਮਣਾ ਕਰਨਾ ਚਾਹੀਦਾ ਸੀ, ਨਾ ਕਿ ਇੱਥੇ ਆ ਕੇ ਇੱਥੇ ਦੀਆਂ ਚਕਾਚੌਂਧ ਦੇ ਵਿੱਚ ਫਸਣਾ ਚਾਹੀਦਾ ਸੀ। ਸੋ ਮੈਂ ਉਹਨਾਂ ਨੂੰ ਜੋ ਗੱਲਾਂ ਕਹੀਆਂ, ਉਹ ਮੈਂ ਇਸ ਇੱਕ ਗੀਤ ਲਿਖਿਆ, ਉਹਦੇ 'ਚ ਲਿਖੀਆਂ ਹੈਗੀਆਂ ਬੱਚਿਆਂ ਉਹਨਾਂ ਨੂੰ ਜੋ ਵੀ ਮੈਂ ਕਹਿੰਦਾ ਰਿਹਾ। ਸੋ ਉਹ ਗੀਤ ਦੇ ਵਿੱਚ ਲਿਖੀਆਂ ਉਹ ਗੱਲਾਂ, ਗੀਤ ਹੈ ਵੈਸੇ ਗੀਤ ਮੈਨੂੰ ਗਾਉਣਾ ਨਹੀਂ ਆਉਂਦਾ, ਅਤੇ ਮੈਂ ਹੁਣ ਬੈਠਾ ਬੈਠਾ ਸੋਚਦਾ ਸੀ ਮੈਂ ਗੀਤ ਰਾਜ ਬਰਾੜ ਨੂੰ ਦੇ ਦੇਣਾ ਸੀ, ਇਹ ਗਾ ਦਿੰਦੇ ਅਤੇ ਗੀਤ ਮੇਰਾ ਹੋਣਾ ਸੀ, ਸਾਡੇ ਦੋਵਾਂ ਦੀ ਹਾਜ਼ਰੀ ਲੱਗ ਜਾਣੀ ਸੀ, ਹੈਂ। ਪਰ ਉਹ ਚਲੋ ਉਹ ਨਹੀਂ, ਅਤੇ ਮੈਂ ਉਹਨੂੰ ਥੋੜ੍ਹਾ ਜਿਹਾ ਗੁਣਗੁਣਾ ਕੇ ਸੁਣਾਉਣ ਦੀ ਕੋਸ਼ਿਸ਼ ਕਰੂੰਗਾ, ਅਤੇ ਪਰ ਉਹ ਤੁਸੀਂ ਮੇਰੇ ਬੋਲਾਂ 'ਤੇ ਨਹੀਂ ਜਾਣਾ ਵੀ ਕਿਹੋ ਜਿਹੇ ਆ, ਹਾਂਜੀ, ਤਰਜ਼ 'ਤੇ ਨਹੀਂ ਜਾਣਾ।
ਹਾਂਜੀ ਹਾਂਜੀ, ਇੱਥੇ ਆ ਕੇ, ਇੱਥੇ ਆ ਕੇ, ਹਾਂਜੀ। ਉਹ ਜਿਹੜੇ ਬੱਚੇ ਕਹਿੰਦੇ ਸੀ ਕਿ ਸਾਨੂੰ ਲੈ ਜਾਓ ਉੱਧਰ, ਲੈ ਜਾਓ ਉੱਧਰ, ਲੈ ਜਾਓ, ਉਹਨਾਂ ਬਾਰੇ ਗੱਲ ਕੀਤੀ ਆ। ਓ ਮੇਰੇ ਵੀਰ ਪੰਜਾਬੀਓ, ਨਾ ਰੋਲੋ ਜਵਾਨੀ ਰੇਤ, ਕਿਤੇ ਤੁਸੀਂ ਵੀ ਮੇਰੇ ਵਾਂਗਰਾਂ ਨਾ ਤੁਰ ਜਾਣਾ ਪਰਦੇਸ। ਇੱਥੇ ਕੌਣ ਚੁੰਗੂਗਾ ਬੋਰੀਆਂ, ਕਿਹੜਾ ਚੂਰੀਆਂ ਜਾਊ ਸਮੇਟ। ਇੱਥੇ ਕੌਣ ਚਲਾਊ ਬੰਬੀਆਂ, ਉਹ ਤੁਹਾਡੇ ਕਿਹੜਾ ਵਾਹੂ ਖੇਤ। ਉੱਪਰ ਸੁਹਾਗੇ ਬੈਠ ਕੇ ਕਿਹੜਾ ਲਾਊ ਮਿਰਜੇ ਦੀ ਹੇਕ। ਕਿਵੇਂ ਦਿਲ ਵਿੱਚ ਖੁਸ਼ੀ ਕਰੁੰਬਲੂ ਆਉਂਦੀ ਭੱਤੇ ਵਾਲੀ ਵੇਖ। ਉਹ ਤੇਰੀ ਪੈਲੀ ਤੇ ਅੱਖ ਸ਼ਰੀਕ ਦੀ, ਪੈਲੀ ਤੇ ਅੱਖ ਸ਼ਰੀਕ ਦੀ, ਤੈਨੂੰ ਕਿਉਂ ਨਹੀਂ ਆਉਂਦਾ ਭੇਤ। ਮੈਂ ਤਾਂ ਮੁੜਕਾ ਆ ਗਿਆ।
ਲਾਈਏ ਏਸੀ ਕਰੀਏ ਹੁਣ। ਨਹੀਂ ਨਹੀਂ, ਤੁਸੀਂ ਸੁਣਨ ਵਾਲੇ ਵੀ ਮੁੜਕਾ ਲਿਆਂਦਾ।
ਤੇਰਾ ਬਾਪੂ ਬੁੱਢਾ ਹੋ ਰਿਹਾ, ਖੰਘ ਜਾਣ ਨਹੀਂ ਦਿੰਦੀ ਪੇਸ਼। ਤੇਰੀ ਮਾਂ ਨੂੰ ਦਿਸਣੋਂ ਘਟ ਗਿਆ, ਨਾ ਹੋਣ ਰੋਟੀਆਂ ਸੇਕ। ਉਹ ਸੇਵਾ ਕਰਨ ਕਰਾਉਣ ਦੀ ਗੱਲ ਰਹਿ ਜੂ ਦੂਰ ਦਰੇਸ। ਤੇਰੇ ਪਿਓ ਦਾਦੇ ਵੀ ਦਿਨ ਕੱਟ ਗਏ, ਤੈਨੂੰ ਕਿਉਂ ਨਹੀਂ ਆਉਂਦੀ ਟੇਕ। ਉਹ ਤਰਸਣਗੇ ਤੈਨੂੰ ਮਿਲਣ ਨੂੰ ਬੁੱਢੇ ਹੱਡ ਦਰਵੇਸ਼। ਬਈ ਫਿਰ ਪਛਤਾਇਆਂ ਕੀ ਬਣੂ ਜਦ ਚਿੜੀਆਂ ਚੁਗ ਲਏ ਖੇਤ। ਉੱਥੇ ਗੋਰਿਆਂ ਦੇ ਵਿੱਚ ਰਹਿ ਕੇ, ਉੱਥੇ ਗੋਰਿਆਂ ਦੇ ਵਿੱਚ ਰਹਿ ਕੇ ਤੇਰਾ ਹੋ ਜਾਊ ਲਹੂ ਸਫੇਦ। ਤੇਰੇ ਬੱਚਿਆਂ ਸਭ ਕੁਛ ਭੁੱਲਣਾ, ਉੱਥੇ ਰੁਲ ਜੂ ਬਾਲ ਵਰੇਸ। ਉਹਨਾਂ ਗਿਟਮਿਟ ਗਿਟਮਿਟ ਬੋਲਣਾ, ਤੇਰੀ ਚੱਲਣੀ ਨਹੀਂ ਕੋਈ ਪੇਸ਼। ਉਹ ਤੇਰਾ ਵਿਰਸਾ ਮਿੱਟੀ ਰੁਲ ਜਾਊ, ਤੇਰੇ ਦਿਲ ਤੇ ਲੱਗੂ ਠੇਸ। ਉਹ ਸਾਡੇ ਰੰਗਲੇ ਸੱਭਿਆਚਾਰ ਦੀ ਉੱਥੇ ਹੋ ਜੂ ਪੱਟੀ ਮੇਸ। ਹਾਂ, ਤੁਸੀਂ ਇੰਨਾ ਕੁ ਰੌਲਾ ਪਾ ਦਿਆ ਕਰੋ। ਅੱਛਾ, ਤੇ ਅਗਲੀਆਂ ਲਾਈਨਾਂ ਜਿਨ੍ਹਾਂ ਕਰਕੇ ਮੈਂ ਇਹ ਗੀਤ ਲਿਖਿਆ ਐਕਚੁਅਲੀ, ਕਿ ਮੈਂ ਜਿਵੇਂ ਸੋਚਦਾ ਸੀ ਮੈਨੂੰ ਨਹੀਂ ਆਉਣਾ ਚਾਹੀਦਾ ਚਾਹੀਦਾ ਸੀ, ਉੱਥੇ ਹਾਲਾਤਾਂ ਦਾ ਸਾਹਮਣਾ ਕਰਨਾ ਚਾਹੀਦਾ ਸੀ। ਇੱਥੇ ਪਿੱਛੇ ਤੇਰੇ ਦੇਸ਼ ਨੂੰ ਹਨ ਚੁੰਬੜੇ ਭੂਤ ਪਰੇਤ। ਇਹ ਲੋਟੂ ਲੀਡਰ ਚੌਧਰੀ ਲੁੱਟ ਖਾ ਗਏ ਤੇਰਾ ਦੇਸ਼। ਇਹਨਾਂ ਲਹੂ ਲੋਕਾਂ ਦਾ ਪੀ ਕੇ ਹਨ ਬਹੁਤ ਵਧਾ ਲਏ ਪੇਟ। ਸਾਡੇ ਪੁਰਖਾਂ ਦੀਆਂ ਕੁਰਬਾਨੀਆਂ ਤੇ ਰਹੇ ਨੇ ਰੋਟੀਆਂ ਸੇਕ।
ਅੰਤਾਂ ਦੀ ਲੁੱਟ ਘਸੁੱਟ ਨੂੰ ਉਹ ਦੱਸ ਕਿਹੜਾ ਲਾਊ ਬਰੇਕ, ਅੱਜ ਮੁੱਲ ਆਜ਼ਾਦੀ ਮੰਗਦੀ, ਸਾਹ ਚੜ੍ਹ ਗਿਆ, ਅੱਜ ਮੁੱਲ ਆਜ਼ਾਦੀ ਮੰਗਦੀ, ਤੁਸੀਂ ਕੱਟ ਦਿਓ ਕਲਾ ਕਲੇਸ਼। ਉਹ ਭਗਤ ਸਰਾਭੇ ਦਿਓ ਵਾਰਸੋ, ਤੁਸੀਂ ਢਾਹ ਦਿਓ ਕੰਧਾਂ ਰੇਤ। ਇਕੱਠੇ ਹੋ ਕੇ ਲੁੱਟ ਘਸੁੱਟ ਦਾ, ਹੋ ਕੇ ਲੁੱਟ ਘਸੁੱਟ ਦਾ, ਉਹ ਤੁਸੀਂ ਕਰ ਦਿਓ ਮਲੀਆ ਮੇਟ। ਬਹੁਤ ਬਹੁਤ ਧੰਨਵਾਦ।